ਰੋਂਦੀ ਕਰਲਾਉਂਦੀ ਵਿਲਕਦੀ ਧਾਹਾਂ ਮਾਰਦੀ ਵਿਚਾਰੀ ਮਾਂ, ਉਡੀਕਦੀ ਆਵਾਜ਼ਾਂ ਮਾਰਦੀ ਆਪਣੇ ਵਿਛੜੇ ਪੁੱਤ ਨੂੰ। ਦੇਖੋ ਤਸਵੀਰਾਂ, ਕਿੰਜ ਨਸ਼ੇ ਨੇ ਲੈ ਲਈ ਪੁੱਤ ਦੀ ਜਾਨ।
ਹਾਏ ਹਾਏ ਹਾਏ, ਮੇਰਾ ਪੁੱਤ ਖਾ ਲਿਆ ਨਸ਼ਿਆਂ ਨੇ। ਹਾਏ, ਮੇਰਾ ਸ਼ੇਰ ਜਿਹਾ ਪੁੱਤ ਨਸ਼ਿਆਂ ਨੇ ਖਾ ਲਿਆ। ਹਾਏ ਹਾਏ ਹਾਏ, ਓ ਰੱਬਾ।
ਕੀ ਨਾਮ ਕੀ ਸੀ ਲੜਕੇ ਦਾ ਜੀ?
ਹਾਏ ਹਾਏ ਹਾਏ, ਗੁਰਜੀਤ ਸਿੰਘ।
ਕਿੰਨੀ ਉਮਰ ਕਿੰਨੀ ਸੀ ਜੀ?
ਹਾਏ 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 ਹਾਏ, ਉਮਰ 20 ਕੁ ਸਾਲ ਹੋਣੀ ਆ। ਹਾਏ।
ਨਸ਼ੇ ਕਾਰਨ ਗਈ ਹੈ ਜੀ ਜਾਨ ਜੀ?
ਹਾਏ, ਨਸ਼ੇ ਕੀ ਕਰਨੇ, ਨਸ਼ੇ ਮਾਰਤਾ ਲੋਕਾਂ ਨੇ, ਮਾਰਤਾ, ਇੰਨੇ ਇੰਨੇ ਨਸ਼ੇ ਵੇਚਦੇ। ਹਾਏ, ਨਸ਼ੇ ਸਰਕਾਰਾਂ ਨਹੀਂ ਰੋਕਦੀਆਂ। ਹਾਏ, ਕਿੰਨੀਆਂ ਮਾਵਾਂ ਅੰਨ੍ਹੀਆਂ ਹੋ ਗਈਆਂ, ਕਿੰਨੀਆਂ ਮਾਵਾਂ ਅੰਨ੍ਹੀਆਂ ਹੋ ਗਈਆਂ, ਕਿੰਨੀਆਂ ਮਾਵਾਂ ਦੇ ਪੁੱਤ ਗਏ ਹਾਏ, ਕਿੰਨੇ ਉਜੜੇ ਆ, ਕਿੰਨੇ ਉਜੜੇ ਆ।
ਕਿੰਨੇ ਘਰ ਉੱਜੜ ਗਏ ਆ?
ਪੁੱਤਾਂ ਦੇ ਸਿਰ ਤੇ ਮਾਵਾਂ ਏ, ਪੁੱਤਾਂ ਦੇ ਸਿਰ ਤੇ ਮਾਵਾਂ ਏ, ਮਾਵਾਂ ਅੰਨ੍ਹੀਆਂ ਹੋ ਗਈਆਂ ਏ। ਹਾਏ, ਅੱਜ ਮੈਂ ਕਲਪਦੀ ਆ, ਬੜੀਆਂ ਮਾਵਾਂ ਕਲਪਦੀਆਂ ਏ, ਬੜੀਆਂ ਕਲਪਦੀਆਂ ਏ। ਹਾਏ ਹਾਏ, ਪੱਟਦੇ, ਪੱਟਦੇ ਨਸ਼ੇ ਨੇ, ਨਸ਼ੇ ਨੇ ਪੱਟਦੇ ਆ।
ਘਰ ਪੱਟ
ਹਾਏ, ਕੋਈ ਨਸ਼ਾ ਨਹੀਂ ਰੋਕਦਾ ਆ ਮੁਲਕ। ਹਾਏ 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 ਹਾਏ, ਮੇਰਾ ਹੀਰੇ ਵਰਗਾ ਪੁੱਤ, ਮੇਰਾ ਹੀਰੇ ਵਰਗਾ ਪੁੱਤ ਤੁਰ ਗਿਆ ਈ ਓਏ। ਹਾਏ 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 ਹਾਏ।
ਨਸ਼ੇ ਦੀ ਓਵਰਡੋਜ਼ ਕਾਰਨ 22 ਸਾਲਾ ਨੌਜਵਾਨ ਦੀ ਹੋਈ ਮੌਤ, ਇੱਕ ਹੋਰ ਨੌਜਵਾਨ ਚੜ੍ਹਿਆ ਚਿੱਟੇ ਦੀ ਬਲੀ। ਨਹੀਂ ਰੋਕ ਰਿਹਾ ਨਸ਼ੇ ਦਾ ਕਾਰੋਬਾਰ, ਆਏ ਦਿਨ ਨੌਜਵਾਨਾਂ ਦੀ ਹੋ ਰਹੀ ਹੈ ਨਸ਼ੇ ਦੇ ਨਾਲ ਮੌਤ। ਨਸ਼ਾ ਰੋਕਣ ਦੇ ਪੁਲਿਸ ਅਤੇ ਸਰਕਾਰ ਦੇ ਦਾਅਵੇ ਹੋਏ ਖੋਖਲੇ, ਇੱਕ ਹੋਰ ਮਾਂ ਦੀ ਉਜੜੀ ਕੁੱਖ। ਜੀ ਹਾਂ, ਫਿਰੋਜ਼ਪੁਰ ਦੇ ਕਸਬਾ ਜੀਰਾ ਦੇ ਪਿੰਡ ਆਲੇਵਾਲਾ ਵਿਖੇ ਇੱਕ ਹੋਰ ਨੌਜਵਾਨ ਦੀ ਮੌਤ ਨਸ਼ੇ ਦੀ ਓਵਰਡੋਜ਼ ਕਾਰਨ ਹੋਈ ਹੈ। ਜਾਣਕਾਰੀ ਅਨੁਸਾਰ ਪਿੰਡ ਆਲੇਵਾਲੇ ਦਾ ਰਹਿਣ ਵਾਲਾ ਗੁਰਜੀਤ ਸਿੰਘ ਨਸ਼ੇ ਦਾ ਆਦੀ ਸੀ ਅਤੇ ਨਸ਼ੇ ਦੀ ਓਵਰਡੋਜ਼ ਕਾਰਨ ਉਸ ਦੀ ਮੌਤ ਹੋ ਗਈ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪਿੰਡ ਵਿੱਚ ਨਸ਼ਾ ਬਹੁਤ ਜ਼ਿਆਦਾ ਵਿਕਦਾ ਹੈ, ਜੇਕਰ ਕੋਈ ਉਹਨਾਂ ਨੂੰ ਰੋਕਦਾ ਹੈ ਤਾਂ ਅੱਗੋਂ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਦੀਆਂ ਹਨ, ਪਰ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ। ਇਸ ਦਾ ਨਤੀਜਾ ਇਹ ਹੈ ਕਿ ਨਸ਼ੇ ਦੇ ਆਦੀ ਹੋ ਚੁੱਕੇ ਉਸ ਦੇ ਬੇਟੇ ਦੀ ਮੌਤ ਨਸ਼ੇ ਦੀ ਓਵਰਡੋਜ਼ ਕਾਰਨ ਹੋ ਗਈ ਹੈ। ਪਿੰਡ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ, ਪਿੰਡ ਦੇ ਹੀ ਨੌਜਵਾਨ ਇਸ ਨਸ਼ੇ ਦੇ ਆਦੀ ਹੋ ਚੁੱਕੇ ਹਨ, ਕਈ ਨੌਜਵਾਨਾਂ ਦੀ ਜਾਨ ਜਾ ਚੁੱਕੀ ਹੈ। ਤਾਂ ਸਰਕਾਰ ਅਤੇ ਪ੍ਰਸ਼ਾਸਨ ਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਨਸ਼ੇ ਦਾ ਕਾਰੋਬਾਰ ਪਿੰਡ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਿਹਾ, ਜਿਸ ਦਾ ਨਤੀਜਾ ਹੈ ਕਿ ਆਏ ਦਿਨ ਮਾਵਾਂ ਦੀਆਂ ਕੁੱਖਾਂ ਉੱਜੜ ਰਹੀਆਂ ਹਨ। ਦੇਖੋ ਇਸ ਮੌਕੇ ਰੋਂਦੇ ਕਰਲਾਉਂਦੇ ਵਿਲਕਦੇ ਮ੍ਰਿਤਕ ਨੌਜਵਾਨ ਦੇ ਪਿਤਾ ਗੁਰਸੇਵਕ ਸਿੰਘ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕੀ ਕਿਹਾ। ਮ੍ਰਿਤਕ ਨੌਜਵਾਨ ਦੀ ਉਮਰ 22 ਸਾਲ ਦੱਸੀ ਜਾ ਰਹੀ ਹੈ ਤੇ ਮ੍ਰਿਤਕ ਨੌਜਵਾਨ ਗੁਰਜੀਤ ਸਿੰਘ ਦੀਆਂ ਦੋ ਭੈਣਾਂ ਤੇ ਇੱਕ ਭਰਾ, ਜੋ ਕਿ ਕਤਰ ਪਿਛਲੇ ਕਈ ਸਾਲਾਂ ਤੋਂ ਵਿਦੇਸ਼ ਵਿੱਚ ਰਹਿ ਰਿਹਾ ਹੈ। ਇਸ ਵਿਛੜੀ ਰੂਹ ਨੂੰ ਪ੍ਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਬਖਸ਼ੇ ਤੇ ਤੁਸੀਂ ਵਾਹਿਗੁਰੂ ਕਮੈਂਟ ਬਾਕਸਾਂ ਵਿੱਚ ਜ਼ਰੂਰ ਲਿਖਣਾ। ਸੋ ਦੇਖੋ ਪੂਰੀ ਰਿਪੋਰਟ।
ਹਾਏ ਹਾਏ ਹਾਏ।
ਹਾਏ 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 ਹਾਏ, ਮੇਰਾ ਸ਼ੇਰ ਜਿੱਡਾ ਪੁੱਤ ਢਹਿ ਗਿਆ ਈ ਓਏ।
ਨੌਜਵਾਨ ਦੀ ਡੈਥ ਹੋਈ ਆ, ਕੀ ਕਾਰਨ ਕੀ ਹੈਗੇ ਆ ਜੀ?
ਵੇਖੋ ਜੀ, ਕਾਰਨ ਕੀ ਹੋਣਾ ਆ, ਸਾਡੇ ਪੰਜਾਬ ਦੀ, ਸਾਡੇ ਲੋਕਾਂ ਦੀ ਕਿਸਮਤ ਮਾੜੀ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਪੰਜਾਬ ਦੇ ਵਿੱਚ ਜਿੱਡਾ ਵੱਡਾ ਨਸ਼ਿਆਂ ਦਾ ਦੌਰ ਚੱਲ ਰਿਹਾ ਹੈ, ਇਹ ਨਸ਼ੇ ਬੰਦ ਹੋਣ ਦਾ ਨਾਂ ਨਹੀਂ ਲੈ ਰਹੇ। ਇਹਨਾਂ ਨਸ਼ਿਆਂ ਦਾ ਕਾਰਨ ਹੀ ਸਾਡੇ ਨੌਜਵਾਨ ਦੀ, ਸਾਡਾ ਭਤੀਜਾ ਸੀ ਗੁਰਜੀਤ ਸਿੰਘ, ਦੀ ਮੌਤ ਹੋਈ ਆ, ਓਵਰਡੋਜ਼ ਹੋ ਗਈ, ਟੀਕਾ ਲਾ ਲਿਆ ਹੈ। ਹਰ ਪਿੰਡ ਪਿੰਡ ਦੇ ਵਿੱਚ ਸਮੈਕ ਵਿਕਣ ਡਈ ਆ, ਘਰ ਘਰ ਦੇ ਵਿੱਚ ਵਿਕਣ ਡਈ ਆ। ਪ੍ਰਸ਼ਾਸਨ ਨੂੰ ਬੜੀ ਵਾਰ ਆਉਂਦੇ ਆ, ਸਾਰੇ ਲੋਕ ਆਉਂਦੇ ਆ, ਜਿਸ ਤਰ੍ਹਾਂ ਲੋਕਾਂ ਨੇ ਆਖਿਆ ਇਸ ਤਰ੍ਹਾਂ ਅਸੀਂ ਵੀ ਪ੍ਰਸ਼ਾਸਨ ਨੂੰ ਬੜੀ ਵਾਰ ਬੇਨਤੀਆਂ ਕੀਤੀਆਂ, ਜਾ ਕੇ ਉਹਨਾਂ ਨੂੰ ਆਖਿਆ ਹੈ ਵੀ ਲੈ ਵੀ ਸਾਡੇ ਪਿੰਡ ਦੇ ਵਿੱਚ ਜਿਹੜਾ ਨਸ਼ਾ ਬਹੁਤ ਜ਼ਿਆਦਾ ਆ, ਇਹਨੂੰ ਰੋਕਿਆ ਜਾਵੇ। ਉਹ ਅੱਗੋਂ ਕਹਿੰਦੇ ਨੇ ਕਿ ਤੁਸੀਂ ਕਮੇਟੀ ਬਣਾਓ। ਪ੍ਰਸ਼ਾਸਨ ਦੀ ਜਿਹੜੀ ਆ ਸਾਨੂੰ ਜਵਾਬ ਹੁੰਦਾ ਹੈ ਕਿ ਤੁਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਓ, ਤੁਸੀਂ ਸਾਥ ਦਿਓ। ਅਸੀਂ ਪਿਛਲੇ ਦਿਨਾਂ ਦੇ ਵਿੱਚ ਕਮੇਟੀ ਵੀ ਬਣਾਈ ਸੀ ਅਤੇ ਕਮੇਟੀ ਬਣਾ ਕੇ ਅਸੀਂ ਜਦੋਂ ਜਾ ਕੇ ਪ੍ਰਸ਼ਾਸਨ ਨੂੰ ਆਂਹਦੇ ਸੀ ਤਾਂ ਉਹ ਬਸ ਅੱਜ ਕਰਦੇ ਹਾਂ, ਕੱਲ੍ਹ ਕਰਦੇ ਹਾਂ, ਨਸ਼ਾ ਰੋਕਣ ਦਾ ਨਾਂ ਹੀ ਨਹੀਂ ਉਹਨਾਂ ਲਿਆ, ਉਹਨਾਂ ਡੱਕਿਆ ਹੀ ਨਹੀਂ। ਇਹ ਨਸ਼ਾ ਨਾ ਡੱਕਣ ਦੇ ਕਾਰਨ ਹੀ ਇਹ ਜਿਹੜਾ ਸਾਡੇ ਜਿਹੜੇ ਅੱਜ ਨੌਜਵਾਨ ਦੀ ਮੌਤ ਹੋਈ ਆ, ਬਹੁਤ ਮਾੜਾ ਹੋਇਆ ਹੈ, ਬਹੁਤ ਕੋਈ ਚੰਗੀ ਗੱਲ ਨਹੀਂ ਹੋਈ। ਸਾਡੇ ਪੰਜਾਬ ਦਾ, ਸਾਡੇ ਲੋਕਾਂ ਦਾ ਜਿਹੜਾ ਇਹ ਦਰਦ ਆ। ਅਸੀਂ ਤਾਂ ਚਾਹੁੰਦੇ ਹਾਂ ਸਰਕਾਰ ਨੂੰ ਕਿ ਨਸ਼ਾ ਬੰਦ ਕੀਤਾ ਜਾਵੇ, ਪਰ ਸਰਕਾਰ ਦਾ ਖਾਸ ਕਰਕੇ ਇੱਧਰ ਧਿਆਨ ਨਹੀਂ ਹੈਗਾ, ਜਿਸ ਕਾਰਨ ਸਾਡੇ ਪੰਜਾਬ ਦੇ ਲੋਕਾਂ ਦੀ ਕਿਸਮਤ ਹਰਦੀ ਜਾਂਦੀ ਆ। ਪੈਰੋ ਪੈਰ, ਦਿਨ ਬ ਦਿਨ ਹਰ ਪਿੰਡ ਪਿੰਡ ਦੀ ਇਹੋ ਕਹਾਣੀ ਆ। ਜੋ ਕੁਛ ਸਾਡੇ ਪਿੰਡ ਦੇ ਨਾਲ ਵਾਪਰਿਆ ਹੈ, ਜੋ ਕੁਛ ਸਾਡੇ ਘਰ ਨਾਲ ਵਾਪਰਿਆ, ਇਹ ਘਰ ਘਰ ਦੀ ਕਹਾਣੀ ਹੈ। ਇਹ ਕੋਈ ਦੱਸਣ ਦੇ ਮੁਥਾਜ ਨਹੀਂ ਹੈਗਾ। ਤੁਸੀਂ ਜਾਣਦੇ ਹੋ ਪੱਤਰਕਾਰ ਸਾਹਿਬ, ਸਾਰਿਆਂ ਨੂੰ ਪਤਾ ਹੈ, ਪੂਰੇ ਪੰਜਾਬ ਨੂੰ ਪਤਾ ਹੈ, ਪਰ ਸਰਕਾਰ ਫਿਰ ਵੀ ਇਹਨਾਂ ਗੱਲਾਂ 'ਤੇ ਗੌਰ ਨਹੀਂ ਕਰਦੀ। ਆਹ ਹੀ ਕੁਛ ਸਾਡੇ ਘਰ ਦੀ ਕਹਾਣੀ ਹੈ। ਜੋ ਕੁਛ ਲੋਕਾਂ ਨਾਲ ਹੋਇਆ ਉਹ ਸਾਡੇ ਨਾਲ ਵੀ ਅੱਜ ਹੋ ਗਿਆ।
ਕੀ ਨਾਮ ਕੀ ਸੀ ਨੌਜਵਾਨ ਦਾ?
ਇਹਦਾ ਨਾਂ ਗੁਰਜੀਤ ਸਿੰਘ ਸੀ ਜੀ।
ਕਿੰਨੀ ਉਮਰ ਕਿੰਨੀ ਸੀ?
ਉਮਰ ਤਕਰੀਬਨ 20 ਕੁ ਸਾਲ ਦੇ ਕਰੀਬ ਸੀ ਜੀ।
ਠੀਕ ਹੈ। ਕਿਹੜਾ ਪਿੰਡ ਕਿਹੜਾ ਜੀ?
ਸਾਡਾ ਪਿੰਡ ਆਲੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਹਾਂ। ਸਾਡਾ ਬੱਚਾ ਸੀ, ਭਤੀਜਾ ਸੀ ਸਾਡਾ ਇਹ। ਬਹੁਤ ਮਾੜਾ ਕੰਮ ਹੋਇਆ ਜੀ।
ਕਿਹੜਾ ਜੀ?
ਗੁਰਸੇਵਕ ਸਿੰਘ ਜੀ।
ਤੁਹਾਡੇ ਲੜਕੇ ਦੀ ਡੈਥ ਹੋਈ ਹੈ ਜੀ?
ਹਾਂਜੀ।
ਕੀ ਨਾਮ ਕੀ ਸੀ ਉਹਨਾਂ ਦਾ ਜੀ?
ਗੁਰਜੀਤ ਸਿੰਘ ਜੀ।
ਕਿੰਨੀ ਉਮਰ ਕਿੰਨੀ ਸੀ?
20-22 ਸਾਲ ਆ ਸਨ।
ਅੱਛਾ ਜੀ। ਕੀ ਕਾਰਨ ਕੀ ਬਣਿਆ ਜੀ?
ਕਾਰਨ ਇਹ ਜੀ, ਮੰਨ ਕੇ ਚਲੋ ਉਹਦੇ ਪੈਰਾਂ ਤੋਂ ਤੇ ਬਾਹਾਂ ਤੋਂ ਪਤਾ ਲੱਗਦਾ ਵੀ ਮਾਰਿਆ ਕਿਤੇ ਹੈ, ਖਿੱਚ ਧੂ ਕੇ ਕਿਤੇ ਲਿਜਾ ਕੇ ਸੱਟਿਆ ਹੈ।
ਅੱਛਾ ਜੀ।
ਤੇ ਪੁਲਿਸ ਕਾਰਵਾਈ ਨਹੀਂ ਕਰਦੀ ਕੋਈ।
ਠੀਕ ਹੈ ਜੀ।
ਹਾਂਜੀ।
ਨਸ਼ੇ ਦਾ ਵੀ ਕਾਰਨ ਦੱਸਿਆ ਜਾ ਰਿਹਾ?
ਹਾਂਜੀ, ਨਸ਼ੇ ਦਾ ਵੀ ਹੈ।
ਅੱਛਾ ਜੀ।
ਹਾਂ।
ਠੀਕ ਹੈ। ਕਿਹੜੀ ਜਗ੍ਹਾ ਤੇ ਜਿਹੜੀ ਲਾਸ਼ ਮਿਲੀ ਸੀ?
ਲਾਸ਼ ਬੰਨ੍ਹ ਦੇ ਨਾਲੋਂ ਮਿਲੀ ਹੈ, ਤੁਸੀਂ ਬੰਨ੍ਹ ਦੇ ਨਾਲ।
ਤੁਸੀਂ ਬੰਦ ਨਾ
ਠੀਕ ਹੈ ਜੀ।
ਹਾਂਜੀ।
ਕਿਹੜਾ ਪਿੰਡ ਕਿਹੜਾ ਤੁਹਾਡਾ ਜੀ?
ਆਲੇ ਵਾਲਾ।
ਅੱਛਾ ਜੀ। ਹੁਣ ਕੀ ਕਾਰਵਾਈ ਕੀ ਹੋ ਰਹੀ ਹੈ ਜੀ?
ਕਾਰਵਾਈ ਕੁਛ ਵੀ ਨਹੀਂ ਹੋ ਰਹੀ।
ਹਾਲ ਦੀ ਘੜੀ ਤੇ ਕੁਛ ਨਹੀਂ।
ਅੱਛਾ ਜੀ।
ਹੋ ਜਾਵੇ ਤਾਂ ਕੁਛ ਕਿਹਾ।
ਇਤਲਾਹ ਦਿੱਤੀ ਗਈ ਪੁਲਿਸ ਨੂੰ?
ਹਾਂਜੀ।
ਮੌਕਾ ਵੇਖਿਆ ਪੁਲਿਸ ਨੇ?
ਮੌਕਾ ਉੱਥੇ ਤੇ ਜਾ ਕੇ ਵੇਖਿਆ ਹੀ ਨਹੀਂ, ਇੱਥੇ ਘਰੇ ਹੀ ਵੇਖਿਆ।
ਘਰ ਹੀ
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਹੁਣ ਕੀ ਅੱਗੇ ਕੀ ਇਨਸਾਫ ਲਈ ਕੀ ਮੰਗ ਹੈ ਜੀ?
ਇਨਸਾਫ ਅਸੀਂ ਤਾਂ ਆਹੁੰਦੇ ਸਾਨੂੰ ਇਨਸਾਫ ਮਿਲੇ ਅਤੇ
ਅੱਛਾ ਜੀ।
ਪਰਚਾ ਹੋਵੇ।
ਪਰ ਪਰਚਾ ਹੋਵੇ, ਉਹ ਸਾਰਾ ਕੁਛ ਆਪ ਜਾ ਕੇ ਇਨਕੁਆਰੀ ਤਾਂ ਕਰਨ ਵੀ ਕੀ ਕੁਛ ਹੋਇਆ।
ਹਾਂਜੀ।
ਰੜੇ ਥਾਂ 'ਤੇ, ਕੱਚੇ ਥਾਂ 'ਤੇ ਮੈਨੂੰ ਦੱਸੋ ਵੀ ਪੈਰ ਛਿੱਲੇ ਜਾਣਗੇ, ਬਾਹਾਂ ਛਿੱਲੀਆਂ ਜਾਣਗੀਆਂ ਬੱਚੇ ਦੀਆਂ?
ਅੱਛਾ ਜੀ।
ਅਤੇ ਇਹ
ਸਾਨੂੰ ਉਹਨਾਂ ਬੰਦਿਆਂ 'ਤੇ ਸ਼ੱਕ ਜਿਹੜੇ ਨਸ਼ਾ ਵੇਚਦੇ ਆ।
ਉਹਨਾਂ ਕੋਲੇ ਜੋ ਵੀ ਹੋਇਆ ਉਹਨਾਂ ਦੇ ਨਾਲ ਹੀ ਉਹਨਾਂ ਨੇ ਕੀਤਾ ਹੈ।
ਉਹਨਾਂ ਦੇ ਥਰੂ ਹੋਇਆ, ਬਿਲਕੁਲ ਹਾਂ, ਉਹਨੇ ਕੀਤਾ ਆ।
ਹਾਂ,
ਸਰੀਰ 'ਤੇ ਜ਼ਖਮ ਪਾਏ ਗਏ ਆ ਜੀ?
ਜ਼ਖਮ ਆ, ਉਹ ਜਾ ਕੇ ਵੇਖੋ ਤੁਸੀਂ ਆਪ ਹੀ ਵੇਖ, ਘੜੀਸੀ ਦੇ ਗਏ।
ਪੈਰ ਘੜੀਸਦੇ ਗਏ ਥੱਲੇ।
ਆਪ ਦੀ ਹੁਣ ਲਾਸਟ ਤੇ ਮੰਗ ਹੈ ਜੀ?
ਅਸੀਂ ਤਾਂ ਇਨਸਾਫ ਦੀ ਕਰਦੇ ਹਾਂ। ਗੁਹਾਰ ਦਾ ਅਜੇ ਤਾਂ ਹੁਣ ਕੀ ਤੁਹਾਨੂੰ ਦੱਸੀਏ ਹੁਣ ਵੀ ਇੱਕ ਤਾਂ ਸਾਡਾ ਪੁੱਤ ਚਲੇ ਗਿਆ।
ਨਸ਼ੇ ਨੇ ਘਰ ਪੱਟਤਾ ਜੀ।
ਹਾਂ, ਅਤੇ ਸਭ ਤੋਂ ਜ਼ਿਆਦਾ ਤਾਂ ਪੁਲਿਸ ਨੇ ਪੱਟਤਾ ਤੇ।
ਦੂਸਰੇ ਨੰਬਰ 'ਤੇ ਸੁਣਵਾਈ ਕੋਈ ਨਹੀਂ ਹੋ ਰਹੀ।
ਅੱਛਾ ਜੀ।
ਹਾਂਜੀ,
ਪੁਲਿਸ ਨੂੰ ਪਹਿਲਾਂ ਵੀ ਦੱਸਿਆ ਗਿਆ ਸੀ ਤੁਹਾਡੇ ਵੱਲੋਂ ਕੋਈ ਨਸ਼ਾ?
ਬਿਲਕੁਲ ਬਿਲਕੁਲ।
ਸਾਰਾ ਕੁਛ ਹੀ ਜੀ।
ਦਰਖਾਸਤ ਦੱਸੇ 8-9 ਮਹੀਨੇ ਦੀ।
ਹਾਂ, ਆਹ ਵੀ ਅਜੇ ਵੀ ਦਰਖਾਸ਼ਾਂ ਪਈਆਂ, ਆਹ ਵੇਖੋ ਪੜ੍ਹੋ, ਆਹ ਵੇ।
ਆਹ ਦਿਖਾਈਆਂ ਇਹਨਾਂ ਨੂੰ, ਦਿਖਾਈਆਂ ਦਿਖਾਈਆਂ।
ਕੋਈ ਕਾਰਵਾਈ ਨਹੀਂ ਹੋਈ?
ਨਾ ਜੀ ਨਾ,
ਹੁਣ ਉਮੀਦ ਲੱਗਦੀ ਹੈ?
ਅਜੇ ਤਾਂ ਕੋਈ ਨਹੀਂ।
ਸਾਹਿਬ ਸਿੰਘ ਦੀਨੇ ਕੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਆਗੂ ਫਿਰੋਜ਼ਪੁਰ ਜ਼ੋਨ ਮੱਲਾਂ ਵਾਲਾ ਜੀ।
ਨੌਜਵਾਨ ਦੀ ਮੌਤ ਹੋਈ, ਤੁਸੀਂ ਪਹੁੰਚੇ ਹੋ, ਕੀ ਕਹੋਗੇ ਜੀ?
ਜੀ ਕੱਲ੍ਹ ਤਕਰੀਬਨ 4-5 ਵਜੇ ਸਾਨੂੰ ਇੱਥੇ ਆਪਣੇ ਆਗੂ ਪ੍ਰਤਾਪ ਸਿੰਘ, ਗੁਰਚਰਨ ਸਿੰਘ ਉਹਨਾਂ ਦੱਸਿਆ ਕਿ ਇੱਥੇ ਨੌਜਵਾਨ ਗੁਰਜੀਤ ਸਿੰਘ ਦੀ ਜਿਹੜੀ ਆ ਨਸ਼ੇ ਦੀ ਜਿਹੜੀ ਓਵਰਡੋਜ਼ ਟੀਕਾ ਲਾਉਣ ਨਾਲ ਮੌਤ ਹੋਈ ਆ, ਜਿਹਦੇ ਵਿੱਚ ਇੱਥੇ ਪਹਿਲਾਂ ਵੀ ਇਹਨਾਂ ਨੇ ਪਿੰਡ ਵਾਸੀਆਂ ਨੇ ਮਤਾ ਪਾ ਕੇ ਵੀ ਥਾਣੇ ਦਿੱਤਾ ਆ, ਪਰ ਉਧਰੋਂ ਭਗਵੰਤ ਮਾਨ ਸਰਕਾਰ ਜਿਹੜੇ ਵੱਡੇ ਵੱਡੇ ਦਾਅਵੇ ਕਰ ਰਹੀ ਆ ਕਿ ਉਹ ਇਲਾਕਾ ਜਿਹੜਾ ਵਾ ਉੱਥੋਂ ਦਾ SHO ਜਿਹੜਾ ਉਹ ਸਾਰਾ ਜ਼ਿੰਮੇਵਾਰ ਹੋਊਗਾ, DSP ਹੋਊਗਾ, ਪੁਲਿਸ ਪ੍ਰਸ਼ਾਸਨ ਹੋਊਗਾ, ਪਰ ਉਹਦੇ ਵਿੱਚ ਪਿਛਲੇ ਮਹੀਨੇ 24 ਤਰੀਕ ਦੀਆਂ ਜਿਹੜੀਆਂ ਦਰਖਾਸਤਾਂ ਵਾ ਉਹਨਾਂ ਬਕਾਇਦਾ ਬਾਏ ਨੇਮ ਲਿਖ ਕੇ ਜਿਹੜੀਆਂ ਥਾਣੇ ਨੂੰ ਦਿੱਤੀਆਂ ਗਈਆਂ, ਕੋਈ ਕਾਰਵਾਈ ਨਾ ਹੋਣ ਕਾਰਨ, ਢਿੱਲੀ ਕਾਰਜਕਾਰੀ ਕਾਰਨ ਇਹ ਜਿਹੜਾ ਘਟਨਾ ਵਾਪਰੀ ਆ, ਜਿਹਦੇ ਵਿੱਚ ਗੁਰਜੀਤ ਸਿੰਘ ਦੀ ਮੌਤ ਹੋਈ ਆ। ਪਰ ਇਹ ਜਿਹੜਾ ਕੁਲਵਿੰਦਰ ਸਿੰਘ son of Balvir Singh ਵਾਸੀ ਆਲੇ ਵਾਲਾ, ਇਹ 'ਤੇ ਪਹਿਲਾਂ ਵੀ NDPS ਦੇ ਪਰਚੇ, ਜਿਹਦੇ ਨਾਲ 2-3 ਮੁੰਡੇ ਬਿੱਕਰ ਤੇ ਗੁਰਵਿੰਦਰ ਹੋਰ ਵੀ ਕੰਮ ਕਰਨ ਦੇ ਵਿੱਚ ਇਨਵੋਲਵ ਆ, ਬਹੁਤ ਵੱਡੇ ਪੱਧਰ 'ਤੇ ਕੰਮ ਕਰ ਰਿਹਾ। ਜੇ ਕਿ ਪਿੰਡ ਵਾਸੀ ਕੋਈ ਰੋਕਣ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ, ਰਸਤੇ ਰੋਕੇ ਜਾ ਰਹੇ ਆ। ਇਹ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਕਾਰਨ ਜੋ ਕੁਛ ਹਾਦਸਾ ਵਾਪਰਿਆ ਵਾ, ਇਹਦੇ ਵਿੱਚ ਸਿੱਧਾ ਦਾ ਸਿੱਧਾ ਹੀ ਜਿਹੜੀ ਪੰਜਾਬ ਸਰਕਾਰ ਮੌਕੇ 'ਤੇ ਉਹ ਜ਼ਿੰਮੇਵਾਰ। ਕਿੱਥੇ ਰੋਜ਼ ਦੇ ਰੋਜ਼ ਹਰ ਰੋਜ਼ ਕਾਨਫਰੰਸਾਂ ਦੇ ਵਿੱਚ ਸੋਸ਼ਲ ਮੀਡੀਆ 'ਤੇ ਸੁਣ ਰਹੇ ਮਾਨ ਸਰਕਾਰ ਕਹਿ ਰਹੀ ਕਿ ਨਸ਼ੇ 'ਤੇ ਬਹੁਤ ਕਾਬੂ ਪਾ ਰਹੇ ਆ, ਪਰ ਇੱਥੇ ਅੱਜ ਜੋ ਘਰ ਦੇ ਵਿੱਚ ਬਹੁਤ ਵੱਡਾ ਵੈਰਾਗ ਆ, ਛੋਟਾ ਜਿਹਾ ਬੱਚਾ ਸੀ ਜੋ ਇੱਥੇ ਉਹਦੀ ਮੌਤ ਹੋਈ ਆ, ਹੋਈ ਨਸ਼ੇ ਦੇ ਕਾਰਨ, ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਕਾਰਨ। ਹੋਰ ਵੀ ਪਿੰਡਾਂ ਦੇ ਵਿੱਚ ਬਹੁਤ ਸਾਰਾ ਇਲਾਕਾ ਵਾ ਜਿੱਥੇ ਬੜਾ ਧੜਾ ਧੜ ਨਸ਼ਾ ਵਿਕ ਰਿਹਾ ਵਾ। ਸਰਕਾਰ ਇਹ 'ਤੇ ਤੁਰੰਤ ਧਿਆਨ ਦੇਵੇ। ਜੋ ਇਹ ਘਟਨਾ ਵਾਪਰੀ ਆ, ਇਹਨਾਂ ਜਿਹੜੇ ਦੋਸ਼ੀ ਆ ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਤੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ ਤੇ ਜੋ ਆਪਣਾ ਮਾਹੌਲ ਆਉਣ ਵਾਲੀ ਜਿਹੜੀ ਸਾਡੀ ਨਸਲ ਤੇ ਫਸਲ ਆ ਉਹਨੂੰ ਬਚਾਇਆ ਜਾਵੇ। ਇੱਥੋਂ ਤੁਸੀਂ ਸਮੇਂ ਤੋਂ ਹਾਲਾਤਾਂ ਦਾ ਪਤਾ ਲੱਗੂਗਾ ਕਿ ਸਰਕਾਰ ਵੱਡੇ ਵੱਡੇ ਦਾਅਵੇ ਕਰਕੇ ਆਪ ਸਰਕਾਰ ਹੋਣੀ ਚਾਹੀਦੀ ਕਿ ਪੰਜਾਬ ਜਿਹੜਾ ਨਸ਼ਾ ਮੁਕਤ ਕੀਤਾ ਜਾਊਗਾ। ਤਿੰਨਾਂ ਪਹਿਲਾਂ ਜਿਹੜੀ ਸਰਕਾਰ ਸੀ ਉਹ ਕਰਦੀ 3 ਹਫ਼ਤਿਆਂ 'ਚ, ਇਹਨਾਂ ਵੀ ਕਿਹਾ ਇਹ 15 ਦਿਨਾਂ ਦੇ ਵਿੱਚ, 20 ਦਿਨਾਂ 'ਚ। ਇੱਕ ਵੀ ਰੁਪਈਆ ਰਿਸ਼ਵਤ ਤੇ ਨਸ਼ਾ ਬੰਦ ਕਰਨ ਦੇ ਲਈ ਸਰਕਾਰ ਦਾ ਲੱਗਦਾ। ਜੇ ਦੋ ਹੀ ਅਫਸਰ ਡੀਸੀ ਤੇ ਐਸਐਸਪੀ ਨੂੰ ਅਧਿਕਾਰ ਖੇਤਰ ਦੇ ਵਿੱਚ ਲਿਆ ਕੇ ਫੁੱਲ ਅਧਿਕਾਰ ਕੀਤੇ ਜਾਣ ਤੇ ਇਹ ਜਿਹੜਾ ਨਸ਼ਾ ਵਾ ਬਿਲਕੁਲ ਬੰਦ ਹੋ ਸਕਦਾ ਵਾ। ਤੇ ਸਾਡਾ ਜਿਹੜਾ ਰਹਿਣਾ ਸਹਿਣਾ ਵਾ, ਅੱਜ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਘਰਾਂ ਦੇ ਘਰ ਖਾਲੀ ਹੋਏ ਜਾ ਰਹੇ ਆ, ਜਿਹਦੇ 'ਚ ਬਹੁਤ ਵੱਡੇ ਪੱਧਰ 'ਤੇ ਜਿਹੜੀ ਸਾਡੀ ਨੌਜਵਾਨ ਵਰਗ ਸੀ, ਜਿੰਨਾ ਸਾਡਾ ਇੱਥੇ ਕੋਈ ਹੋਂਦ ਲਈ ਸਾਡੀ ਨਸਲ ਫਸਲ ਬਚਾਉਣ ਨੂੰ ਇਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਭਵਿੱਖ ਬਣਨਾ ਸੀ, ਉਹ ਸਾਰਾ ਭਵਿੱਖ ਸਾਡਾ ਅੱਜ ਬਾਹਰ ਦੇ ਦੇਸ਼ਾਂ ਨੂੰ ਜਾ ਰਿਹਾ ਵਾ। ਇਹਦੇ ਲਈ ਅੱਜ ਸਾਨੂੰ ਆਪਣੇ ਆਪੋ ਦੇਸ਼ ਨੂੰ ਬਚਾਉਣ ਲਈ, ਆਪਣੇ ਸੂਬੇ ਨੂੰ ਬਚਾਉਣ ਲਈ ਸਰਕਾਰ ਨੂੰ ਆਪਣੇ ਆਪ 'ਤੇ ਝਾਤ ਮਾਰਨੀ ਚਾਹੀਦੀ ਆ ਤੇ ਆਪਣਾ ਜਿਹੜਾ ਸੱਭਿਆਚਾਰ ਇਹਨੂੰ ਬਚਾਉਣਾ ਚਾਹੀਦਾ। ਜੋ ਨਸ਼ੇ ਦੀ ਦਲਦਲ ਆ, ਇਹ 'ਤੇ ਸਰਕਾਰ ਦਾ ਇੱਕ ਵੀ ਰੁਪਈਆ ਨਹੀਂ ਲੱਗਦਾ, ਸਰਕਾਰ ਤੁਰੰਤ ਧਿਆਨ ਦੇਵੇ।
ਹਾਂਜੀ, ਸਾਨੂੰ ਕੱਲ੍ਹ ਸ਼ਾਮ ਨੂੰ 6 6:30 ਵਜੇ ਇਨਫੋਰਮੇਸ਼ਨ ਮਿਲੀ ਸੀ, ਇੱਕ ਪਿੰਡ ਆਲੇ ਵਾਲੇ 'ਚ ਇੱਕ ਡੈੱਡ ਬੋਡੀ ਮਿਲੀ ਬੰਨ ਦੇ ਕੋਲ। ਤੇ ਉਹ ਜਦੋਂ ਅਸੀਂ ਆਏ, ਉੱਥੇ ਵੇਖਿਆ ਕਿ ਕੋਈ ਉੱਥੇ ਉਹਦੇ 'ਚ ਕੋਈ ਸਸਪੀਸ਼ੀਅਸ ਕੋਈ ਉਹੋ ਜਿਹੀ ਚੀਜ਼ ਨਹੀਂ ਸੀ ਹੈਗੀ ਡੈੱਡ ਬੋਡੀ ਦੇ ਕੋਲ। ਤੇ ਜਿਹੜਾ ਫਿਰ ਹੁਣ ਅੱਜ ਘਰ ਵਾਲਿਆਂ ਨੇ ਬਿਆਨ ਲਿਖਾਇਆ, ਲੜਕੇ ਦੇ ਫਾਦਰ, ਲੜਕੇ ਦੀ ਉਮਰ ਸੀ ਗੁਰਜੀਤ ਸਿੰਘ ਸਨ ਗੁਰਸੇਵਕ ਸਿੰਘ, ਉਮਰ ਕਰੀਬ 22 ਸਾਲ, ਤੇ ਜੋ ਪਿਛਲੇ 2-2.5 ਸਾਲ ਤੋਂ ਨਸ਼ਾ ਕਰਨ ਦਾ ਆਦੀ ਸੀਗਾ, ਉਹਦੀ ਡੈੱਡ ਬੋਡੀ ਸੀ। ਹੁਣ ਅੱਜ ਉਹਦੇ ਫਾਦਰ ਨੇ ਗੁਰਸੇਵਕ ਸਿੰਘ ਨੇ ਬਿਆਨ ਲਿਖਾਏ ਆ। ਉਹਦੇ 'ਚ ਜਿੰਨਾਂ ਨੇ ਐਲੀਗੇਸ਼ਨ ਲਾਏ ਆ ਵੀ ਕੁਲਵਿੰਦਰ ਸਿੰਘ son of Balvir Singh, Bikkar Singh son of Balvir Singh ਤੇ ਨਾਲ ਹੋਰ ਹੈਗੇ ਦੋ ਜਿਹੜੇ ਬੰਦੇ, ਇਹ ਨਸ਼ਾ ਵੇਚਦੇ ਆ ਤੇ ਉਹਨਾਂ ਕੋਲੋਂ ਇਹਨੇ ਨਸ਼ਾ ਲਿਆ ਸੀ ਤੇ ਜਿਹਦੇ ਕਰਕੇ ਇਹਦੀ ਡੈਥ ਹੋਈ ਹੈ।
ਇਹਨਾਂ ਦੇ ਖਿਲਾਫ ਪਹਿਲਾਂ ਵੀ ਹੈਗੀਆਂ ਦਰਖਾਸਤਾਂ?
ਹਾਂਜੀ, ਜਿਹੜਾ ਕੁਲਵਿੰਦਰ ਸਿੰਘ ਹੈ, ਇਹਦੇ ਖਿਲਾਫ ਪਹਿਲਾਂ 16/20 ਜਿਹਦੇ 'ਚ 10 ਗ੍ਰਾਮ ਰਿਕਵਰੀ ਸੀ। ਉਸ ਤੋਂ ਬਾਅਦ 221/22 ਮੁਕੱਦਮਾ ਜਿਹਦੇ 'ਚ 55 ਗ੍ਰਾਮ ਹੈਰੋਇਨ ਸੀ, ਇਹ ਦਰਜ ਹੋਏ ਸੀ। ਇਸ ਤੋਂ ਇਲਾਵਾ 7ਵੇਂ ਮਹੀਨੇ ਦੇ ਵਿੱਚ ਅਸੀਂ 129 BNSS ਦੇ ਤਹਿਤ, ਜਿਵੇਂ ਪਹਿਲਾਂ 110 ਦਾ ਕਲੰਦਰਾ ਦੇਈਦਾ ਸੀ, ਉਹ ਕਲੰਦਰਾ ਦਿੱਤਾ ਸੀ। ਉਹਦੇ 'ਚ 3 ਸਾਲ ਅੰਦਰ ਵੀ ਲਾ, ਤਿੰਨ ਤਿੰਨ ਦਿਨ ਅੰਦਰ ਲਾ ਕੇ ਆਇਆ, ਉੱਥੋਂ ਬੇਲ ਕਰਾ ਕੇ ਆਇਆ ਜੀ 7ਵੇਂ ਮਹੀਨੇ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਬਿਆਨ ਲਿਖ ਕੇ ਅਸੀਂ ਪਰਚਾ ਦੇ ਰਹੇ ਹਾਂ ਜੀ ਤੇ ਜਲਦੀ ਇਹਨੂੰ ਅਰੈਸਟ ਕਰਕੇ ਜੇਲ੍ਹ ਭੇਜਿਆ ਜਾਊਗਾ ਜੀ।
ਮ੍ਰਿਤਕ ਨੌਜਵਾਨ ਦੇ ਜ਼ਖਮ ਵੀ ਪਾਏ ਗਏ ਆ?
ਨਹੀਂ, ਉਹ ਫਿਲਹਾਲ ਇਹਦਾ ਪੋਸਟਮਾਰਟਮ ਹੋਊਗਾ, ਉਹ ਸਾਰਾ ਕੁਝ ਡਾਕਟਰ ਦੱਸਣਗੇ ਜੋ ਵੀ।
ਤੇ ਪਰਿਵਾਰਕ ਮੈਂਬਰਾਂ ਨੂੰ ਲਾਸ਼ ਨੂੰ ਰੱਖਿਆ ਗਿਆ, ਕੀ ਸਮਝਦੇ ਹੋ?
ਹਾਂਜੀ।
ਲਾਸ਼ ਜਿਹੜੀ ਹੈ ਉਹ ਅਜੇ ਇੱਥੇ ਪਈ ਹੋਈ ਹੈ?
ਹਾਂ, ਬਸ ਲੈ ਕੇ ਜਾ ਰਹੇ ਹਾਂ ਪੋਸਟਮਾਰਟਮ ਵਾਸਤੇ।
ਵੇ ਬੁੱਢੇ ਮਾਪੇ ਛੱਡ ਕੇ, ਹਾਏ, ਵੇ ਮੁਲਕਾ, ਵੇ ਮੁਲਕਾ, ਪੁੱਤ ਨਾ ਕਿਸੇ ਦਾ ਮੁਕੇ, ਵੇ ਮੈਨੂੰ ਬਚ ਕੇ ਵੇਖੋ, ਹਾਏ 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 ਹਾਏ, ਮੈਨੂੰ ਬਚ ਕੇ ਵੇਖੋ ਵੇ ਮੇਰੇ ਲੱਗੀ ਅੱਗ ਵੇ। ਹਾਏ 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 ਹਾਏ, ਪੁੱਤ ਵੇਖ ਲਾ ਵੇ ਵੀਰ ਨੂੰ ਵੇ ਮੇਰਿਆ ਰਾਜਾ ਪੁੱਤਾ। ਹਾਏ ਹਾਏ ਵੇ ਤੇਰੀ ਬਾਂਹ ਤੋੜ ਗਈ ਵੇ। ਹਾਏ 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 ਹਾਏ, ਗੁਰਜੀਤ, ਗੁਰਜੀਤ ਦੇ ਦੇ ਵੇ ਆਵਾਜ਼। ਹਾਏ ਹਾਏ ਵੇ ਪੁੱਤ, ਦਾਦੀ ਵੇ ਤੈਨੂੰ ਨਾਨਾ ਤੇ ਦਾਦਾ ਮਿਲ ਗਏ। ਹਾਏ ਹਾਏ ਵੇ ਮੈਨੂੰ ਕੰਗਣ ਮਿਲਿਆ। ਹਾਏ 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 ਹਾਏ, ਮੇਰਾ ਸ਼ੇਰ ਜਿੱਡਾ ਪੁੱਤ ਢਹਿ ਗਿਆ ਈ ਓਏ। ਹਾਏ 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 ਹਾਏ, ਮੇਰਾ ਸ਼ੇਰ ਜੱਗਾ ਪੁੱਤ ਢਹਿ ਗਿਆ ਈ। ਹਾਏ, ਮਾਰਤਾ ਈ ਇਹਨਾਂ ਨਸ਼ਿਆਂ ਨੇ। ਹਾਏ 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 ਹਾਏ।